ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਲੈ ਵੀ ਮਿੱਤਰੋ, ਸਵਾਗਤ ਆ ਤੁਹਾਡਾ ਪਹਿਲਾਂ ਤਾਂ ਆਪਣੀ ਵੀਡੀਓ ਦੇ ਵਿੱਚ। New Gill Farmer ਦੇਖ ਰਹੇ, YouTube ਦੇਖ ਰਹੇ ਤਮਾਮ ਸਰੋਤਿਆਂ ਦਾ ਵਾਰ-ਵਾਰ ਸਵਾਗਤ ਆ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਆਖਰੀ ਪਿੰਡ ਆ ਤੇ ਆਪਾਂ ਪਹੁੰਚੇ ਹੋਏ ਆ ਮਿੱਤਰੋ ਬਾਈ ਜੱਸੇ ਦੇ ਕੋਲੇ ਗਿੱਲ ਪਿੰਡ ਦੇ ਵਿੱਚ। ਬਾਈ ਦਾ ਘਰ ਆ ਜਿਹੜਾ ਉਹ ਮਾਲੇ ਵਾਲੀ ਸੜਕ ਦੇ ਉੱਤੇ ਰਹਿਣ ਬਸੇਰਾ ਵਾ ਮਿੱਤਰੋ। ਤਿੰਨ ਜਾਨਵਰ ਬਾਈ ਦੇ ਕੋਲੇ ਵਿਕਾਊ ਆ, ਇੱਕ ਮੱਝ, ਦੋ ਗਾਵਾਂ। ਆਜੋ ਸਾਰੀ ਜਾਣਕਾਰੀ ਲਵਾਂਗੇ ਆਪਾਂ, ਮਿਲਦੇ ਆ ਵੀਰੇ ਨੂੰ। ਜੱਸੇ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ ਸਾਰੇ, ਨਾਮ ਸਾਰਾ ਓਕੇ ਜਾਵਾ ਹੈ?
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਅੱਛਾ ਜੱਸੇ ਬਾਈ, ਅੱਜ ਜਾਨਵਰ ਤਿੰਨ ਆ।
ਹਾਂਜੀ ਬਾਈ।
ਠੀਕ ਆ। ਪਹਿਲੇ ਨੰਬਰ ਤੇ ਮੈਂਹ ਦੀ ਕੀ ਡਿਟੇਲ ਆ ਵੀਰੇ, ਕਿੰਨਵਾਂ ਸੂਆ ਏ?
ਇਹ ਦੂਜਾ ਸੂਆ ਓਰੀਜਨਲ ਬਾਈ।
ਠੀਕ ਆ, ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਅਜੇ ਇਹਦੇ?
ਹਫ਼ਤੇ ਦੀ ਕੱਚੀ ਆ ਜੀ।
ਉਹ ਥੱਲੋਂ ਥੱਲੋਂ ਬਹੁਤ ਚੰਗੀ ਝੋਟੀ ਹੈ ਨਾ।
ਹਾਂਜੀ ਹਾਂਜੀ, ਪੱਧਰੀ ਹੈ ਜੀ।
ਹੂੰ, ਬਣਦੀ ਤਣਦੀ ਮੂੰਹ ਮੱਥੇ ਵੀ ਲੱਗਦੀ ਆ। ਠੀਕ ਆ, ਥੋੜਾ ਜਿਹਾ ਉਪਰਾ ਕਰਦੀ ਆ ਆਪਣੇ ਤੋਂ ਨਾ।
ਹਾਂ, ਪੂਰੀ ਚੰਗੀ ਹੈ ਜੀ। ਹਾਂ, ਥੋੜਾ ਡਰਦੀ ਹੈ ਜੀ।
ਹੂੰ, ਥਣ ਦੇ ਬਾਅਦ ਹਜੇ ਹੋਰ ਬਣਾ ਲੂ ਜੱਸੇ ਬਾਈ, ਪੂਰਾ ਟੌਪ ਕਰ ਜੂ ਕੰਮ ਹਨਾ।
ਹਾਂ ਹਾਂ, ਹਫ਼ਤਾ ਪਿਆ ਜੇ ਬਣਾਊਗੀ ਅਜੇ। ਹਾਂਜੀ।
ਹੂੰ, ਅੱਛਾ ਇੱਕ ਗੱਲ ਹੋਰ ਆ, ਦੁੱਧ ਕਿੰਨਾ ਕੁ ਦੱਸਿਆ ਸੀ ਬਈ ਮਾਲਕ?
ਦੁੱਧ ਦੇ ਦੂ ਗਿਆਰਾਂ ਬਾਰਾਂ ਕਿਲੋ ਜੀ।
ਦੇ ਦੂਗੀ ਬਾਈ ਯਾਰ ਹਨਾ।
ਹਾਂਜੀ।
ਥੱਲੋਂ ਵੀ ਖਰੀ ਆ ਝੋਟੀ ਜਿੰਨੀ ਹੈਗੀ।
ਹਾਂ- ਹਾਂਜੀ ਹਾਂਜੀ।
ਬਾਕੀ ਇੱਕ ਗੱਲ ਹੋਰ ਆ, ਜਿਵੇਂ ਦੀ ਹੈਗੀ ਇਹਦੀ ਕੁਆਲਿਟੀ ਆ ਝੋਟੀ ਦੀ, ਦੁੱਧ ਤੇਰਾਂ ਕਿਲੋ ਵੀ ਦੇ ਸਕਦੀ ਆ ਬਾਈ, ਪਰ ਦਸ ਗਿਆਰਾਂ ਤੋਂ ਤਾਂ ਜਾਂਦੀ ਨਹੀਂ ਨਾ।
ਹਾਂਜੀ ਹਾਂਜੀ। ਆਪਾਂ ਹਾਂ, ਆਪਾਂ ਘੱਟ ਹੀ ਦੱਸਦੇ ਹਾਂਜੀ।
ਹੂੰ, ਲੈ ਵੀ ਦੀਪ ਸਿੰਘ ਵਿਖਾਈ ਖਾ ਕਰਾ ਦਿੰਦਾ, ਥਣ ਲੇਵਾ ਐਨ ਓਕੇ ਜਾਵਾਂ ਹਨਾ, ਗੱਲਬਾਤ ਟਿਕਾਣੇ ਆ ਜਾਵਾਂ ਵੀਰੇ। ਹੂੰ, ਲੈ ਵੀ ਤੋਰ ਕੇ ਵਿਖਾਈਏ, ਵੇਖੀਏ ਜੈਸੇ ਖੋਲੀ ਮਾੜਾ ਜਿਹਾ ਇਹਨੂੰ ਵੀਰੇ।
ਹਾਂਜੀ ਹਾਂਜੀ ਬਾਈ।
ਹਾਂ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਆ, ਸੂਣ ਵਾਲੀ ਆ, ਹਫਤੇ ਤੋਂ ਅੱਠ ਦਿਨ ਦੀ ਕੱਚੀ ਆ ਹਜੇ ਕਰਮ ਵਾਲੀ ਮਿੱਤਰੋ। ਥੱਲੋਂ ਬਹੁਤ ਖਰੀ ਆ, ਖਬਰਦਾਰ ਆ ਪੂਰੀ, ਹਜੇ ਤਾਂ ਇਹਨੇ ਬਣਨਾ, ਹਫਤਾ ਖੰਡ ਲੈ ਜਾਣਾ ਝੋਟੀ, ਕਿਉਂਕਿ ਥੋੜਾ ਜਿਹਾ ਉਪਰਾ ਕਰਦੀ ਆ ਬਾਈ, ਡਰਦੀ ਆ, ਹੋਰ ਗੱਲ ਕੋਈ ਨਹੀਂ ਆ। ਵੇਖੋ ਬਾਈ, ਇੱਥੇ ਲਾ ਕੇ ਪਤਾ ਲੱਗਦਾ ਨਾ ਥੱਲੋਂ ਹੈਗੀ ਆ, ਕੱਦ ਵੀ ਪੂਰਾ ਨਹੀਂ ਹੈਗਾ, ਛੋਟੀ ਆ। ਹੁਣ ਵੀਰੇ ਜ਼ਿਮੀਂਦਾਰ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਆਹ ਝੋਟੀ ਦਾ ਭਾਅ ਜ਼ਰੂਰ ਸੁਣ ਲਿਆ ਜੇ, ਵੀ ਕਿਤੇ ਜ਼ਿਆਦਾ ਤਾਂ ਨਹੀਂ ਕੀਤਾ, ਦੱਸਿਓ ਮੈਨੂੰ ਕਮੈਂਟ 'ਚ। ਜੱਸੇ ਕੀ ਮੁੱਲ ਰੱਖਦੀ ਹੈ ਵੀਰੇ ਇਹਦਾ?
ਇਹਦਾ ਨੱਬੇ ਹਜ਼ਾਰ ਰੁਪਈਆ ਮੁੱਲ ਆ ਬਾਈ ਜੀ।
ਪੱਕੀ ਗੱਲ ਆ ਯਾਰ, ਮੈਂ ਤਾਂ ਆਖਿਆ ਇੱਕ ਪੰਜ ਦਸ ਮੰਗੇਗਾ ਕਿਤੇ।
ਹਾਂਜੀ ਹਾਂਜੀ। ਇੰਨੇ ਨੇ ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਦੇ ਦੇਣੀ ਹੈ ਜੀ।
ਨਹੀਂ ਠੀਕ ਆ ਜੱਸੇ ਬਾਈ, ਆਹ ਤਾਂ ਚੱਲ ਗੱਲ ਆਹ ਹੋਇਆ ਵਪਾਰ ਸਹੀ।
ਹਾਂਜੀ।
ਤੇ ਅੱਛਾ ਇੱਥੇ ਰੱਖਾ ਥਣ ਲੇਵਾ ਵੇਖੋ ਬਈ, ਹੁਣ ਕਿਹੜਾ ਦੀ ਖੜੀ ਸੀਗੀ। ਹਾਂ ਬੜੀ ਚੰਗੀ ਝੋਟੀ ਯਾਰ ਬਾਈ ਤੇਰੀ ਜੱਸਿਆ, ਭਾਅ ਵੀ ਬਿਲਕੁਲ ਲੋਟ ਆ ਹਨਾ।
ਹਾਂ, ਤੋਕੜਾਂ ਵਾਲਾ ਬਾਈ।
ਮਾਣ ਮਾਣ ਤਾਣ ਤਾਂ ਕਰ ਦੇਂਗਾ ਨੱਬੇ ਚ?
ਹਾਂਜੀ, ਮਾਨਤਨ ਕਰ ਦਿਆਂਗੇ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਤੇ ਇਹਦਾ ਆਪਣਾ ਫਿਰ ਇਹ ਗੱਲ ਆ ਵੀ ਜਿਹੜਾ ਆਪਣਾ ਰੱਖਣ ਵਾਲਾ ਲੱਗਾ ਯਾਦ ਕਰੂਗਾ ਹਨਾ। ਆ ਦੋ ਨੰਬਰ ਤੇ ਗਾਂ ਜਿਹੜੀ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ। ਇਹ ਪਹਿਲਾ ਸੂਆ ਸੂਈ ਵੈੜ ਬਾਈ।
ਪਹਿਲਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ ਜੀ।
ਹਫਤਾ ਹੋ ਗਿਆ ਸੂਈ ਨੂੰ।
ਹਾਂਜੀ।
ਕਿੰਨੇ ਦੁੱਧ ਤੇ ਚੱਲਦੀ ਜੱਸੇ ਵੀਰੇ ਹੁਣ?
ਦੁੱਧ ਹੁਣ ਬਾਰਾਂ ਕਿੱਲੋ ਹੈਗਾ ਜੀ।
ਯਾਰ ਕੰਡੇ ਚੋਕਣ ਵਾਲਾ।
ਪੂਰਾ, ਹਾਂਜੀ।
ਠੀਕ ਆ ਬਾਈ ਯਾਰ, ਕਿਆ ਬਾਤ ਆ।
ਠੰਡੀ ਸੀਲ ਹੈ ਜੀ।
ਮਗਰ ਵੱਛੀ ਆ ਗਈ ਵੀਰੇ?
ਮਗਰ ਵੱਛੀ ਹੈ, ਹਾਂਜੀ।
ਅੱਛਾ ਲੱਤ ਤੇ ਕੀ ਗੱਲ ਬਣ ਗਿਆ?
ਇਹ ਨਾ ਭਾਈ ਛਾਲਾਂ ਮਾਰਦੀ ਸੀ ਤੇ ਡਿੱਗ ਪਈ, ਪੀੜ ਨਿਕਲ ਗਈ ਤੇ।
ਲੱਤ ਤੇ ਪੀੜ ਨਿਕਲ ਗਈ।
ਹਾਂ ਹਾਂ।
ਠੀਕ ਆ, ਉਹਨੇ ਵੱਛੀ ਬੜੀ ਟਿਕਾਣੇ ਦੀ ਆ ਹਨਾ।
ਹਾਂਜੀ ਹਾਂਜੀ।
ਹੂੰ, ਦੁੱਧ ਪੀ ਕੇ ਨੱਚਦੀ ਹੋਣੀ ਆ ਵੀ।
ਹਾਂ ਹਾਂ ਹਾਂ, ਮੈਂ ਖੁੱਲੀ ਛੱਡਤੀ ਤੇ ਉਹ ਡਿੱਗ ਪਈ।
ਹੂੰ ਹੂੰ, ਵੈੜ ਚੋਣ ਚਾਣ ਨੂੰ ਠੰਡੀ ਆ ਬਈ ਉਂਝ?
ਪੂਰੀ ਪੋਲੀ ਚਵਾਈ, ਬਹੁਤ ਵਧੀਆ ਜੀ।
ਠੀਕ ਹੈ, ਜੇ ਕੋਈ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਓਕੇ ਜਾਵਾਂ?
ਓਕੇ ਜਮਾਂ, ਹਾਂਜੀ।
ਠੀਕ ਹੈ, ਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਨਹੀਂ, ਕੋਈ ਨਹੀਂ ਜੀ।
ਹੁਣ ਦੁੱਧ ਕਿੰਨਾ ਕੰਡੇ ਤੇ ਜੋਕਦੀ ਆ ਬਈ ਇਹ?
ਹੁਣ ਹੈਗਾ ਪੂਰਾ ਬਾਰਾਂ ਕਿੱਲੋ ਜੀ।
ਐਨ ਜਿਹੜਾ ਜੋਕਣ ਵਾਲਾ।
ਹਾਂਜੀ ਹਾਂਜੀ।
ਠੀਕ ਹੈ, ਖੋਲੀਏ ਵੀਰੇ ਮਾੜਾ ਜਿਹਾ।
ਹਾਂਜੀ ਹਾਂਜੀ।
ਚੱਲ ਲੈ ਵੀ ਮਿੱਤਰੋ, ਪਹਿਲਣ ਵਹਿੜਾ, ਸੂਈ ਨੂੰ ਹੋ ਗਿਆ ਇਹਨੂੰ ਹਫਤਾ ਤੇ ਮਗਰ ਹੈਗੀ ਆ ਇਹਦੇ ਮਿੱਤਰੋ ਐਰ ਸ਼ਹਿਰ ਦੀ ਵੱਛੀ। ਥਣ ਲੇਵਾ ਬਹੁਤ ਚੰਗਾ, ਥਣ ਮੱਝਾਂ ਵਰਗਾ, ਚਾਰੇ ਥਣ ਕਾਲੇ ਐਨ ਪਾਵਰ ਵਾਲੇ। ਬਾਕੀ ਵੱਛੀ ਉਂਝ ਵੀ ਗੋਬ ਵਾਲੀ ਲੋਲੀ ਪੁੱਲੀ ਆ ਬਈ, ਜਾਨਦਾਰ ਆ, ਸ਼ਾਨਦਾਰ ਆ। ਭਾ ਇਹਦਾ ਵੀ ਤੁਸੀਂ ਦੇਖੀ ਜਾਇਓ, ਇੰਨੇ ਦੀ ਤੁਸੀਂ ਤੋਕੜ ਵੇਚ ਲੈਣੀ ਜਿੰਨੇ ਦੀ ਅੱਜ ਲੈ ਕੇ ਦੇ ਦੇਣੀ ਆ। ਕਿੰਨਾ ਜੱਸੇ ਭਾਅ ਬਾਈ ਇਹਦਾ?
ਇਹਦਾ ਪਚਵੰਜਾ ਹਜ਼ਾਰ ਰੁਪਏ ਮੁੱਲ ਹੈ ਜੀ।
ਪਚਵੰਜਾ ਹਜ਼ਾਰ ਰੁਪਿਆ ਮੁੱਲ ਆ।
ਹਾਂਜੀ ਹਾਂਜੀ।
ਹਫਤੇ ਦੀ ਸੂਈ ਆ, ਬਾਰਾਂ ਕਿਲੋ ਦੁੱਧ ਕੰਡੇ ਚੁਕਾ ਦਿਆਂਗੇ।
ਹਾਂ, ਦੁੱਧ ਦੇ ਦੂ ਪੰਦਰਾਂ ਕਿੱਲੋ ਜੀ।
ਚੋਣ ਹਾਂ ਦੇ ਦੂਗੀ ਬਾਈ, ਚੋਣ ਚਾਣ ਨੂੰ ਠੰਡੀ ਸੀ ਹਨਾ।
ਪੂਰੀ ਠੰਡੀ ਸੀ ਲੈ।
ਪਰ ਪਹਿਲਾਂ ਬੱਚੀ ਆਉਂਦੇ ਤੁਹਾਨੂੰ ਵਧਣਾ ਹੀ ਇਹਨੇ, ਘਟਣਾ ਤਾਂ ਹੈ ਨਹੀਂ ਬਾਈ ਹਨਾ।
ਹਾਂਜੀ ਹਾਂਜੀ।
ਹੂੰ, ਨਹੀਂ ਠੀਕ ਆ ਬਾਈ। ਅੱਛਾ, ਜਿਹੜੀ ਤਿੰਨ ਨੰਬਰ ਤੇ ਗਾਂ ਬਾਈ?
ਇਹ ਤੀਜਾ ਸੂਆ ਘੱਟੋ ਘੱਟ ਜੀ।
ਤੀਜਾ ਸੂਆ ਸੂਣਾ ਇਹਨੇ ਹੈ।
ਹਾਂ ਹਾਂਜੀ।
ਕਿੰਨੇ ਦਿਨ ਪਏ ਜੱਸੇ ਵੀਰੇ ਇਹਦੇ ਹਜੇ?
ਇਹ ਘੱਟੋ ਘੱਟ ਦਸ ਦਿਨ ਲੈ ਜਾਊਗਾ ਜੀ।
ਦਸ ਦਿਨ ਲੈ ਜੂਗੀ ਅੱਜ ਹਨਾ।
ਹਾਂਜੀ।
ਥਣ ਦੇ ਬਾਈ ਨੂੰ ਵੀ ਬਹੁਤ ਚੰਗਾ ਲੱਗਾ ਹਨਾ।
ਪੂਰਾ ਪੂਰਾ ਥੱਲੋਂ ਬਹੁਤ ਬਣੂਗੀ ਗਾਂ ਜੀ।
ਹੂੰ, ਤੇ ਇਹਨੇ ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ?
ਇਹ ਚੌਦਾਂ ਪੰਦਰਾਂ ਕਿੱਲੋ ਕਿਹਾ ਮਾਲਕਾਂ ਨੇ ਜੀ।
ਹੂੰ, ਹੁਣ ਤੋਰ ਤਾਰ ਦੀ ਵੀ ਚੰਗੀ ਆ ਹਨਾ।
ਪੂਰੀ ਹਾਂ, ਤੋਰਾ ਤੋਰਾ ਵਧੀਆ ਜੀ।
ਹੂੰ, ਨਹੀਂ ਠੀਕ ਆ ਜੱਸੇ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਈਆ ਜੀ।
ਮੁੱਲ ਪੰਤਾਲੀ ਹਜ਼ਾਰ, ਮਾਣ ਤਾਣ ਵਿੱਚੋਂ ਬਾਈ।
ਹਾਂਜੀ। ਹਾਂ, ਉਹ ਕਰ ਦਿਆਂਗੇ ਜੀ।
ਠੀਕ ਆ ਬਾਈ। ਤੇ ਆਹ ਮਿੱਤਰੋ ਤਿੰਨ ਜਾਨਵਰ ਸੀ ਬਾਈ ਜੱਸੇ ਦੇ ਕੋਲੇ। ਨੰਬਰ ਕਿੰਨਾ ਆ ਗਿਆ ਜੱਸੇ ਵੀਰੇ ਆਪਣਾ?
ਨੰਬਰ ਅਠਾਸੀ ਸੱਤ ਸੌ ਇੱਕੀ ਉਣੰਜਾ ਤਿੰਨ ਸੌ ਅਠਾਹਠ ਜੀ।
ਹੂੰ, ਇੱਕ ਵਾਰੀ ਹੋਰ ਬੋਲ ਦੀ ਵੀਰੇ।
ਅਠਾਸੀ ਸੱਤ ਸੌ ਇੱਕੀ ਉਣੰਜਾ ਤਿੰਨ ਸੌ ਅਠਾਹਠ ਜੀ।
ਹੂੰ, ਠੀਕ ਹੈ ਬਈ, ਇਹ ਨੰਬਰ ਤੇ ਕਰ ਲਿਓ ਜੱਸੇ ਵੀਰੇ ਨਾਲ ਗੱਲਬਾਤ ਮਿੱਤਰੋ। ਪਿੰਡ ਬਾਈ ਦਾ ਗਿੱਲ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਮਾਲੇ ਵਾਲੀ ਸੜਕ ਦੇ ਉੱਤੇ ਬਾਈ ਦਾ ਰਹਿਣ ਬਸੇਰਾ ਵਾ ਵੀਰੇ। ਤਿੰਨ ਜਾਨਵਰ ਆ ਬਾਈ ਦੇ ਕੋਲੇ, ਪੰਤਾਲੀ ਵਾਲਾ ਭਾ ਆ ਗਾਂ ਦਾ ਜਿਹੜੀ ਮਿੱਤਰੋ ਹੁਣ ਵੇਖੀ ਜਾਂਦੇ ਆ। ਦੋ ਨੰਬਰ ਤੇ ਤੁਹਾਨੂੰ ਵੈੜ ਦਿਖਾਈ ਸੀ ਪਹਿਲਾਂ, ਸੂਈ ਸਵਾਈ, ਬਾਰਾਂ ਕਿਲੋ ਦੁੱਧ ਤਿਆਰ, ਪਚਵੰਜਾ ਹਜ਼ਾਰ ਰੁਪਈਆ ਡਿਮਾਂਡ। ਤੇ ਐਂਡ ਮਾਨਾ ਮਿੱਤਰੋ ਜਿਹੜਾ ਪਹਿਲੇ ਨੰਬਰ ਤੇ ਧਮਾਕਾ ਕੀਤਾ ਸੀ, ਉਹ ਕੀਤਾ ਸੀ ਨੱਬੇ ਹਜ਼ਾਰ ਵਾਲੀ ਮਹਿੰ ਦਾ। ਵੀਡੀਓ ਦੇ ਵਿੱਚ ਜਰੂਰ ਕਮੈਂਟ ਕਰਕੇ ਦੱਸਿਓ ਵੀ ਬਾਈ ਦੇ ਭਾਅ ਕਿਵੇਂ ਲੱਗੇ ਤੁਹਾਨੂੰ, ਜਾਨਵਰ ਕਿਵੇਂ ਲੱਗੇ, ਕਿਉਂਕਿ ਕਮੈਂਟਾਂ ਤੋਂ ਤੁਹਾਡਿਆਂ ਤੋਂ ਕੁਝ ਸਿੱਖਣ ਨੂੰ ਮਿਲਦਾ ਬਾਈ। ਹੋਰ ਗੱਲ ਕੋਈ ਨਹੀਂ, ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।